ਦੇਖੋ, ਜਦੋਂ ਵੀ ਕੋਈ ਪਵਿੱਤਰ ਦਿਹਾੜਾ ਹੋਵੇ ਤੇ ਕੋਸ਼ਿਸ਼ ਹੁੰਦੀ ਹੈ ਕਿ ਚਾਹੇ ਮੰਦਿਰ ਹੋਵੇ, ਚਾਹੇ ਗੁਰੂ ਘਰ ਹੋਵੇ, ਪਵਿੱਤਰ ਸਥਾਨਾਂ ਦੇ ਉੱਪਰ ਜਾ ਕੇ ਸ਼ਰਧਾ ਨਾਲ ਨਮਨ ਕਰੀਦਾ ਹੈ ਔਰ ਪਰਮਾਤਮਾ ਤੋਂ ਸਾਰੀ ਕਾਇਨਾਤ ਦੀ ਸੁੱਖ ਸ਼ਾਂਤੀ ਵੀ ਉਹ ਮੰਗੀਦੀ ਹੈ। ਹੁਣ ਕਿਉਂਕਿ ਪਵਿੱਤਰ ਨਵਰਾਤਰੇ ਨੇ ਜਿਹੜੇ ਉਹ ਚੱਲ ਰਹੇ ਨੇ, ਸੋ ਇਸ ਕਰਕੇ ਅੱਜ ਕਾਲੀ ਮਾਤਾ ਦੇ ਮੰਦਿਰ ਪਟਿਆਲੇ ਵਿਖੇ ਆਏ ਸੀਗੇ ਔਰ ਇਹੀ ਅਰਦਾਸਾਂ ਦੁਆਵਾਂ ਕੀਤੀਆਂ ਨੇ ਕਿ ਸਾਡੇ ਪੰਜਾਬ ਨੂੰ ਇਸੇ ਤਰੀਕੇ ਨਾਲ ਚੜ੍ਹਦੀ ਕਲਾ ਦੇ ਵਿੱਚ ਰੱਖਣ ਔਰ ਹਰ ਹਰ ਵਿਅਕਤੀ ਸੁੱਖੀ ਸਾਂਦੀ ਰਹੇ, ਖੁਸ਼ੀਆਂ ਉਹਦੇ ਪਰਿਵਾਰ ਚ ਰਹਿਣ, ਇਹੀ
ਪ੍ਰਧਾਨ ਜੀ, ਚੜ੍ਹਦੀ ਕਲਾ ਦੀ ਮੁਹਿੰਮ ਚਲਾਈ ਹੋਈ ਹੈ ਇੱਕ, ਕਿਸ ਤਰ੍ਹਾਂ ਦੇਖ ਰਹੇ ਹੋ? ਵਧੀਆ ਚੱਲ ਰਹੀ ਹੈ ਸਾਰੇ ਸ਼ਹਿਰ ਦੇ ਵਿੱਚ?
ਚੱਲ ਰਿਹਾ ਜੀ, ਲੋਕਾਂ ਦਾ ਰਿਸਪਾਂਸ ਬਹੁਤ, ਕਿਉਂਕਿ ਪੰਜਾਬੀ ਤਾਂ ਉਹ ਕੌਮ ਹੈ ਜਿਹੜੀ ਜਿੱਥੇ ਕਿਤੇ ਵੀ ਕੋਈ ਵਿਪਤਾ ਪੈਂਦੀ ਹੈ ਪੂਰੀ ਦੁਨੀਆ ਦੇ ਵਿੱਚ, ਉੱਥੇ ਮੂਹਰੇ ਹੋ ਕੇ ਜਾ ਖੜਦਾ ਹੈ। ਤੇ ਅੱਜ ਕਿਉਂਕਿ ਹੜ੍ਹਾਂ ਔਰ ਭਾਰੀ ਮੀਂਹਾਂ ਕਰਕੇ ਪੰਜਾਬ ਦੇ 8-9 ਜ਼ਿਲ੍ਹੇ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਏ ਨੇ, ਉਸ ਲਈ ਰਿਲੀਫ ਦਾ ਕੰਮ ਹੈ ਜਿਹੜਾ ਉਹ ਪੂਰਾ ਹੋ ਚੁੱਕਿਆ ਹੈ, ਰੀਹੈਬਿਲਿਟੇਸ਼ਨ ਦਾ, ਪੁਨਰ ਵਸੇਬੇ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਹੋਇਆ ਹੋਇਆ ਹੈ ਔਰ ਜੋ ਚੜ੍ਹਦੀ ਕਲਾ ਮੁਹਿੰਮ ਸ਼ੁਰੂ ਕੀਤੀ ਹੈ, ਮਿਸ਼ਨ ਚੜ੍ਹਦੀ ਕਲਾ ਸੀਐਮ ਸਾਹਿਬ ਵੱਲੋਂ, ਉਹਦਾ ਬੜਾ ਵਧੀਆ ਰਿਸਪਾਂਸ ਹੈ ਲੋਕਾਂ ਵੱਲੋਂ ਮਿਲਿਆ।
ਕਿਸਾਨਾਂ ਵੱਲੋਂ ਜਿਹੜੀ ਪਰਾਲੀ ਸਾੜੀ ਜਾ ਰਹੀ ਹੈ, ਉਹਦੇ ਉੱਪਰ ਕੋਈ ਕਾਰਵਾਈ ਜਿਸ ਤਰ੍ਹਾਂ ਕਿ ਹੋ ਰਹੀ ਹੈ ਉਹਨਾਂ ਦੇ?
ਦੇਖੋ, ਇਸ ਤਰ੍ਹਾਂ ਕਿ ਅਸੀਂ ਤਾਂ ਇਹੀ ਬੇਨਤੀ ਪਹਿਲਾਂ ਵੀ ਕਰਦੇ ਰਹੇ ਹਾਂ ਤੇ ਹੁਣ ਵੀ ਇਹੀ ਬੇਨਤੀ ਕੀਤੀ ਹੈ ਸਰਕਾਰ ਨੇ ਔਰ ਸਿਵਲ ਪੁਲਿਸ ਐਡਮਿਨਿਸਟ੍ਰੇਸ਼ਨ ਨੇ ਕਿ ਪਰਾਲੀ ਨਾ ਸਾੜੀ ਜਾਵੇ, ਕਿਉਂਕਿ ਇਹਦੇ ਨਾਲ ਧਰਤੀ ਮਾਂ ਦਾ ਨੁਕਸਾਨ ਹੈ ਜਿਹੜਾ ਉਹ ਵੀ ਹੁੰਦਾ ਹੈ ਔਰ ਪ੍ਰਦੂਸ਼ਣ, ਹਵਾ ਦਾ ਨੁਕਸਾਨ ਵੀ ਹੁੰਦਾ ਹੈ। ਸੋ ਸਹੀ ਕੋਸ਼ਿਸ਼ ਕਰ ਰਹੇ ਹਾਂ ਕਿ ਇਹ ਮੁਹਿੰਮ ਵੈਸੇ 3.5 ਸਾਲਾਂ ਤੋਂ ਹੀ ਚੱਲ ਰਹੀ ਹੈ, ਉਹਦੇ 'ਚ ਕਾਫੀ ਪੋਜ਼ਿਟਿਵ ਰਿਜ਼ਲਟਸ ਪਿਛਲੇ ਸਮੇਂ 'ਚ ਵੀ ਮਿਲੇ ਨੇ ਤੇ ਇਹ ਉਮੀਦ ਕਰਦੇ ਹਾਂ ਕਿ ਪਰਾਲੀ ਨਹੀਂ ਸਾੜੀ ਜਾਏਗੀ।
ਸੁਖਬੀਰ ਸਿੰਘ ਬਾਦਲ ਨੇ ਹੜ੍ਹਾਂ ਨੂੰ ਲੈ ਕੇ ਸਵਾਲ ਖੜੇ ਕੀਤੇ ਨੇ ਸਰਕਾਰ ਦੇ ਉੱਪਰ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਕਾਹਦੇ ਸਵਾਲ ਜੀ?
ਕਿ ਹੜ੍ਹਾਂ ਦੇ ਉੱਪਰ ਕਿ ਘਪਲੇਬਾਜ਼ੀਆਂ ਕਾਫੀ ਜ਼ਿਆਦਾ ਕੀਤੀਆਂ ਸਰਕਾਰ ਨੇ, ਕਿ ਜਿਸ ਤਰ੍ਹਾਂ ਕਿ ਸੈਂਟਰ ਤੋਂ ਪੈਸਾ ਆਇਆ ਹੋਇਆ ਜੇ ਕਿ ਉਹ ਕਿੱਥੇ ਲੱਗਿਆ?
ਕਿਵੇਂ ਜੀ, ਦੱਸੋ। ਨਾਨ ਸੀਰੀਅਸ ਪੋਲੀਟੀਸ਼ੀਅਨ ਨੇ ਜੀ ਸਰ ਸੁਖਬੀਰ ਸਿੰਘ ਬਾਦਲ। ਉਹਨਾਂ ਦੇ ਆਪ ਦੇ 10 ਸਾਲ ਦੇ ਵਿੱਚ ਕਿਹੋ ਜਿਹੇ ਕਿੱਡੇ ਕਿੱਡੇ ਘਪਲੇ ਹੋ ਗਏ, ਪੰਜਾਬ ਨੂੰ ਲੁੱਟਿਆ ਗਿਆ ਤੇ ਕੁੱਟਿਆ ਗਿਆ, ਉਹ ਲੋਕ ਹਜੇ ਭੁੱਲੇ ਨਹੀਂ ਹੈਗੇ ਤੇ ਉਹੋ ਜਿਹਾ ਵਿਅਕਤੀ ਸਾਡੇ ਉੱਪਰ ਸਵਾਲ ਖੜੇ ਕਰੇ। ਕੱਲ ਸੈਸ਼ਨ ਸੀਗਾ ਇਹ, ਸਾਡੇ ਸਾਰੇ ਐਮਐਲਏਜ਼ ਨੇ, ਮਿਨਿਸਟਰ ਔਰ ਖੁਦ ਸੀਐਮ ਸਾਹਿਬ ਨੇ ਬੜੇ ਵਿਸਤਾਰ ਦੇ ਵਿੱਚ ਜਵਾਬ ਦਿੱਤਾ ਹੈ। ਉਹਨਾਂ ਕੋਲ ਤਾਂ ਇੱਕ ਗੱਲ ਨਹੀਂ ਹੈਗੀ ਕਹਿਣ ਨੂੰ ਇਹਦੇ ਵਾਸਤੇ, ਬਾਕੀ ਜਿਹੜੇ ਜਵਾਬ ਨੇ ਉਹ ਮੰਡੇ ਨੂੰ ਮਿਲ ਜਾਣਗੇ।
ਠੀਕ।